ਕੰਦੋਲਾ ਜ਼ੋਨ ਹਰਦੀਪ ਕੌਰ, ਜ਼ਿਲ੍ਹਾ ਪ੍ਰੀਸ਼ਦ ਕੰਦੋਲਾ, ਵਾਈਫ ਆਫ ਗੁਰਪ੍ਰੀਤ ਸਿੰਘ ਪੰਡਾਲ। ਤਲਵਣ ਜ਼ੋਨ ਬਲਵੀਰ ਕੌਰ। ਇਹ ਕੈਂਡੀਡੇਟ ਸਾਡੇ ਆਪਣੇ ਬਲਾਕ ਸੰਮਤੀ ਦੇ ਸੀ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦੇ। ਕੌਰ। ਸ਼ੰਕਰ ਜ਼ੋਨ ਰਾਮ ਆਸਰਾ, ਜ਼ਿਲ੍ਹਾ ਪ੍ਰੀਸ਼ਦ। ਆਓ ਜੀ ਬਸ। ਮੱਲੀਆਂ। ਵੀਰ ਕੁਮਾਰ ਜੱਸੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਵੱਡੇ ਸਾਹਿਬ ਦਾ ਵੀ ਲੈ ਲਓ।
ਸਾਰਿਆਂ ਨੂੰ ਪਹਿਲਾਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਸਮ 'ਚ ਜਿਹੜੇ ਤੁਸੀਂ ਚੱਲ ਕੇ ਆਏ ਹੋ, ਤੇ ਨਾਲ ਹੀ ਮੈਂ ਸਮੂਹ ਆਪਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬੜੇ ਸ਼ਾਰਟ ਨੋਟਿਸ 'ਚ ਆਏ ਨੇ। ਅਸਲ ਮੇਨ ਸੀ ਦਸੰਬਰ ਨੂੰ, ਪਰ ਆਪਣਾ ਅੱਜ 16 ਦਿਨ ਬਾਅਦ ਰੱਖਣ ਦਾ ਕਾਰਨ ਇਹੀ ਸੀ ਕਿ ਆਪਣੇ ਸ਼ਹੀਦੀ ਦਿਨ ਚੱਲਦੇ ਪਏ ਸੀ ਸਾਹਿਬਜ਼ਾਦਿਆਂ ਦੇ। ਉਸ ਕਰਕੇ ਆਪਾਂ ਸਗੋਂ ਉਹ ਸਾਡੇ ਕਹਿਰ ਦੇ ਦਿਨ ਹੁੰਦੇ ਆ ਤੇ ਉਹ ਮੌਕੇ ਤੇ ਆਪਾਂ ਮਾਣ ਸਨਮਾਨ ਕਰੀਏ, ਸਰੋਪੇ ਪਾਈਏ ਤੇ ਉਹ ਆਪਾਂ ਨੂੰ ਸ਼ੋਭਾ ਨਹੀਂ ਦਿੰਦੇ। ਸੋ ਜਿੰਨਾ ਵੀ ਉਹਨਾਂ ਨੂੰ ਯਾਦ ਕੀਤਾ ਜਾਵੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਜਾਵੇ, ਓਨਾ ਥੋੜ੍ਹਾ। ਸੋ ਉਹਨਾਂ ਦੇ ਕੋਟਨ ਕੋਟ ਉਹਨਾਂ ਦੀ ਕੁਰਬਾਨੀ ਨੂੰ ਪ੍ਰਣਾਮ ਆ ਜੀ। ਸੋ ਹੁਣ ਮੈਂ ਪ੍ਰੈਸ ਕਾਨਫਰੰਸ ਜਿਹੜੇ ਆਪਾਂ ਜਿਸ ਸੰਬੰਧ ਚ ਕੀਤੀ ਕਿ ਮੇਨ ਤਾਂ ਅਕਾਲੀ ਯੋਧੇ ਕਹੂੰਗਾ ਮੈਂ। ਆਮ ਤੌਰ ਤੇ ਛੋਟੀਆਂ ਇਲੈਕਸ਼ਨਾਂ ਸਰਕਾਰਾਂ ਦੀਆਂ ਹੁੰਦੀਆਂ ਨੇ, ਜਿੱਥੇ ਸਰਕਾਰਾਂ ਧੱਕਾ ਵੀ ਕਰਦੀਆਂ ਨੇ, ਤੇ ਉਸ ਮੌਕੇ ਤੇ ਜਿਹੜੇ ਕੈਂਡੀਡੇਟਾਂ ਦਾ ਖੜਨਾ ਹੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਇੱਕ ਕੈਂਡੀਡੇਟ ਸਾਡੇ ਸਾਰੇ ਤਕੜੇ ਹੋ ਕੇ ਲੜਾਈ ਵੀ ਲੜੇ, ਅਸੀਂ ਸੀਟਾਂ ਵੀ ਜਿੱਤੀਆਂ। ਜ਼ਿਲ੍ਹਾ ਪ੍ਰੀਸ਼ਦ ਦੀ ਪਰਫਾਰਮੈਂਸ ਦੇ ਹਿਸਾਬ ਨਾਲ ਅਸੀਂ ਚਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਸੀਗੇ ਬਣੇ ਹੋਏ ਹਲਕਾ ਨਕੋਦਰ ਦੇ, ਜਿਹਦੇ ਚੋਂ ਸਾਨੂੰ 11,500 ਵੋਟ ਪਈ ਆ। ਤੇ ਸਮੂਹ ਵਰਕਰ ਸਾਹਿਬਾਨਾਂ ਦਾ, ਸਾਡੇ ਪਾਰਟੀ ਦੇ ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਪੈਰਾਂ ਤੇ ਖੜ੍ਹਾ ਕੀਤਾ। ਸੋ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਬੜੇ ਤਕੜੇ ਹੋ ਕੇ ਲੜਾਈ ਲੜੀ, ਕਿਉਂਕਿ ਦੂਜੇ ਪਾਸੇ ਆਪਾਂ ਜੱਗ ਜ਼ਾਹਰ ਆ ਤੇ ਜਿਹੜਾ ਇੱਕ ਬੇਬਾਕ ਗੱਠਜੋੜ ਹੋਇਆ ਸੀਗਾ ਕਾਂਗਰਸ ਦਾ, ਬਸਪਾ ਦਾ ਤੇ ਆਪਣੇ ਜਿਹੜੇ ਪੁਨਰ ਸੁਰਜੀਤ ਵਾਲੇ ਅਕਾਲੀ ਦਲ ਬਣਾਇਆ ਇਹਨਾਂ ਨੇ, ਇਹਨਾਂ ਦਾ। ਉਸ ਦੇ ਬਾਵਜੂਦ ਆਮ ਆਦਮੀ ਪਾਰਟੀ ਨੇ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੇ ਲਈ, ਤੇ ਜਿਹਦੀ ਮਹਾਰਾਜ ਦੇ ਕਿਰਪਾ ਦੇ ਨਾਲ ਆਪਾਂ ਸੀਟਾਂ ਵੀ ਜਿੱਤੀਆਂ। ਬਹੁਤ ਪਿੰਡਾਂ 'ਚ ਬਹੁਤ ਵਧੀਆ ਪਰਫਾਰਮੈਂਸ ਰਹੀਆਂ। ਸੋ ਮੈਂ ਕੱਲ੍ਹ ਇੱਕ ਬਿਆਨ ਸੁਣਦਾ ਸੀਗਾ ਆਪਣੇ ਪੁਨਰ ਸੁਰਜੀਤ ਵਾਲੇ ਜਿਹੜੇ ਆਪਣੇ ਹਲਕੇ ਨਾਲ ਸੰਬੰਧਿਤ ਆ, ਤੇ ਉਹ ਕਹਿੰਦੇ ਸੀ ਅਕਾਲ ਤਖਤ ਸਾਹਿਬ ਦੀ ਹੁਕਮ ਨਹੀਂ ਮੰਨੇ, ਆਹ ਨਹੀਂ ਕੀਤਾ, ਵੱਡੀਆਂ ਸਿਧਾਂਤਕ ਗੱਲਾਂ ਕਰਦੇ ਸੀ। ਸਾਡੇ ਸਤਿਕਾਰਯੋਗ ਨੇ, ਤੇ ਉਹ ਸਾਤੋਂ ਉਮਰ 'ਚ ਵੀ ਵੱਡੇ ਨੇ, ਇਕੱਠੇ ਵੀ ਅਕਾਲੀ ਦਲ 'ਚ ਰਹੇ ਆ। ਤੇ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਇਹ ਤੁਸੀਂ ਸਾਰੇ ਪਿੰਡੋਂ ਪਿੰਡੀ ਗਰਾਊਂਡ ਰਿਐਲਿਟੀ ਤੁਸੀਂ ਜਾਣਦੇ ਹੋ ਕਿ ਉਹਨਾਂ ਨੇ ਵੋਟਾਂ ਤਾਂ ਕਾਂਗਰਸ ਨੂੰ ਪਵਾਈਆਂ, ਅਕਾਲ ਤਖਤ ਸਾਹਿਬ ਆਪਾਂ ਕਹਿੰਦੇ ਆ ਕਿ ਸਾਡੀ ਬਹੁਤ ਮਹਾਨ ਸੰਸਥਾ ਵਾ। ਅਕਾਲ ਤਖਤ ਸਾਹਿਬ ਨੂੰ ਅਸੀਂ ਹਮੇਸ਼ਾ, ਅਕਾਲ ਤਖਤ ਸਾਹਿਬ ਤੋਂ ਉੱਪਰ ਸਾਡੇ ਲਈ ਕੋਈ ਨਹੀਂ। ਸਾਡੇ ਲਈ ਸਾਰਿਆਂ ਨਾਲੋਂ ਵੱਡੀ ਕੋਰਟ ਸਾਡੀ ਅਕਾਲ ਤਖਤ ਸਾਹਿਬ ਆ। ਪਰ ਜਿਹੜੇ ਕਾਂਗਰਸੀਆਂ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਾਇਆ, ਉਸੇ ਹੀ ਅਸੀਂ ਕਾਂਗਰਸੀਆਂ ਨੂੰ ਵੋਟਾਂ ਪਾਈਆਂ। ਇਹ ਸਿਧਾਂਤ ਕਿੱਥੇ ਚਲੇ ਜਾਂਦਾ? ਮੈਨੂੰ ਸਿਧਾਂਤਕ ਗੱਲਾਂ ਸਮਝ ਨਹੀਂ ਆਉਂਦੀਆਂ। ਚੋਣ ਨਿਸ਼ਾਨ ਟਰੱਕ ਦੀਆਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇਖ ਲਿਓ, ਜਿੱਥੇ ਉੱਥੇ ਪੁਨਰ ਸੁਰਜੀਤ ਵਾਲਿਆਂ ਨੇ ਨਹੀਂ ਕੋਈ ਕੈਂਡੀਡੇਟ ਖੜਾ ਕੀਤਾ ਹੋਇਆ ਸੀ, ਤੇ ਉਹ ਵੋਟਾਂ ਜਿਹੜੀਆਂ ਟਰੱਕ ਵਾਲੀਆਂ, ਉਹ ਸਿੱਧੀਆਂ ਕਿੱਥੇ ਜਾਂਦੀਆਂ, ਉਹ ਦੇਖ ਲਿਓ। ਉਹ ਸਿੱਧੀਆਂ ਡਾਇਵਰਟ ਕਾਂਗਰਸ, ਕੱਲੇ ਕੱਲੇ ਪਿੰਡ ਦਾ ਜੇ ਕਹੋ ਵੇਰਵਾ ਵੀ ਤੁਹਾਨੂੰ ਮੈਂ ਭੇਜ ਦੂੰਗਾ ਤੇ ਤੁਸੀਂ ਵਿਹਲੇ ਬਹਿ ਕੇ ਜਦੋਂ ਟਾਈਮ ਹੋਊ ਤੁਹਾਡੇ ਡਿਟੇਲ ਚ ਰਾਤ ਨੂੰ ਬਹਿ ਕੇ ਦੇਖ ਲਿਓ। ਤੇ ਬਿਲਕੁਲ ਐਜ਼ it is ਜਿੰਨੀ ਫਿਗਰ ਟਰੱਕ ਨੂੰ ਪਈ ਆ, ਓਨੀ ਕਾਂਗਰਸ ਨੂੰ, ਉਹ ਸਿੱਧੀ ਉੱਥੇ ਮਰਜ ਹੁੰਦੀ ਆ। ਸੋ ਸਿਧਾਂਤਕ ਗੱਲਾਂ ਕਰਨੀਆਂ ਸੌਖੀਆਂ ਨੇ, ਉਹਨਾਂ ਤੇ ਨਿਭਣਾ ਔਖਾ ਵਾ। ਤੇ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਦੀਆਂ ਜਿਹੜੇ ਯਤਨ ਕਰ ਰਹੇ ਆ, ਇਹ ਕਦੇ ਵੀ ਮਨਸੂਬੇ 'ਚ ਕਾਮਯਾਬ ਨਹੀਂ ਹੋਣਗੇ। ਗੁਰੂ ਮਹਾਰਾਜ ਬੜਾ ਬੇਅੰਤ ਆ, ਬੜਾ ਕੂੜ ਪ੍ਰਚਾਰ ਕੀਤਾ, ਪਿੰਡਾਂ 'ਚ ਵੀ ਬੜੇ ਸਾਡੇ ਵਰਕਰਾਂ ਨੂੰ ਵੀ ਗੁੰਮਰਾਹ ਕੀਤਾ ਕਿ ਅਸੀਂ ਇਕੱਠੇ ਹੋ ਰਹੇ ਆ, ਆਹ ਹੋ ਰਹੇ ਆ, ਵਾਹ ਹੋ ਰਹੇ ਆ। ਤੇ ਜਿਹੜੀਆਂ ਮਾੜੀਆਂ ਮੋਟੀਆਂ ਵੋਟਾਂ ਵੀ ਅਗਲਾ ਹੁਣ ਵਰਕਰ ਵੀ ਸਾਡਾ ਜਿਹੜਾ ਕਿਤੇ ਨਾ ਕਿਤੇ ਕਿੰਨਾ ਚਿਰ ਲੰਬਾ ਸਮਾਂ ਨਾਲ ਰਿਹਾ ਹੁੰਦਾ, ਉਹਨੂੰ ਵੀ ਇੱਕਦਮ ਭੰਬਲ ਭੂਸੇ 'ਚ ਹੁੰਦਾ ਕਿ ਯਾਰ ਕਿਤੇ ਦੁਆਰ 'ਚ ਹੀ ਨਾ ਆ ਜਾਣ, ਸਾਡਾ ਨੁਕਸਾਨ ਨਾ ਹੋ ਜਾਵੇ। ਇਹ ਬਹੁਤ ਉਦਾਹਰਨ ਤੌਰ ਤੇ 50-60% ਲੋਕ ਇਹ ਚੀਜ਼ਾਂ ਸੋਚਦੇ। ਸੋ ਤਕੜੇ ਹੋ ਕੇ 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਸਰਕਾਰ ਬਣੂਗੀ ਤੇ ਨਕੋਦਰ ਹਲਕਾ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ।
ਬੋਲੇ ਸੋ ਨਿਹਾਲ।
ਇਹ ਸਾਡਾ ਵਾਅਦਾ। ਸਾਡੇ ਜਿਹੜੇ ਉਧਰ ਵੀ ਸਪੋਰਟਰ ਆ, ਸਾਡੇ ਭੈਣ ਭਰਾ ਨੇ, ਅਸੀਂ ਇਕੱਠੇ ਅਕਾਲੀ ਦਲ 'ਚ ਰਹੇ ਹਾਂ। ਕੁਝ ਜੇ ਕਹੋ ਕਿ ਰਾਜਕਮਲ ਸਿੰਘ ਆਪ ਇਕੱਲਾ ਵੱਡਾ, ਨਹੀਂ, ਇਹ ਮੇਰੀ ਬੇਵਕੂਫੀ ਹੋਊਗੀ ਜੇ ਮੈਂ ਸੋਚੂੰਗਾ। ਤੇ ਹਮੇਸ਼ਾ ਕੋਈ ਵੀ ਬੰਦਾ ਹੁੰਦਾ, ਉਹ ਪਾਰਟੀ ਨਾਲ ਵੱਡਾ ਹੁੰਦਾ ਵਾ, ਕਿਉਂਕਿ 1920 ਚ ਸਾਡੇ ਬਜ਼ੁਰਗਾਂ ਨੇ ਬਣਾਈ ਹੋਈ ਪਾਰਟੀ ਆ। ਹਰ ਇੱਕ ਇਨਸਾਨ ਦਾ ਇਸ ਪਾਰਟੀ 'ਚ ਯੋਗਦਾਨ ਆ, ਕੋਈ ਥੋੜਾ ਕੋਈ ਬਹੁਤਾ, ਚਾਹੇ ਮੋਰਚਿਆਂ ਦੇ ਹਿਸਾਬ ਨਾਲ ਲਾ ਲਓ, ਚਾਹੇ ਤੁਸੀਂ ਜੇਲ੍ਹਾਂ ਕੱਟੀਆਂ ਉਸ ਹਿਸਾਬ ਨਾਲ ਲਾ ਲਓ। ਸਾਡੇ ਪਰਿਵਾਰ ਵੀ ਜਿਵੇਂ ਗੁਰੂ ਮਹਾਰਾਜ ਦੀ ਸੇਵਾ ਲਈ, ਸਾਡੇ 1982 'ਚ ਦਾਦਾ ਜੀ ਧਰਮ ਯੁੱਧ ਮੋਰਚੇ 'ਚ ਸ਼ਹੀਦ ਹੋਏ, ਫਿਰ ਸਾਡੇ ਪਿਤਾ ਜੀ ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਨੂਰਮਹਿਲ ਤੋਂ ਨੁਮਾਇੰਦਗੀ ਕੀਤੀ, ਐਮਐਲਏ ਬਣੇ ਦੋ ਵਾਰ। ਫਿਰ ਸਾਡੇ ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਮਾਤਾ ਜੀ ਉਹ ਐਮਐਲਏ ਬਣੇ। ਚਲੋ ਹੁਣ ਦਾਸ ਨੂੰ ਸੇਵਾਦਾਰ ਤੌਰ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਆਪਾਂ ਕਰਦੇ ਹਾਂ। ਤੇ ਪਾਰਟੀ ਦੇ ਹਰ ਵਰਕਰ ਨੂੰ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਆ, ਉਹਨੂੰ ਮੈਂ ਇਹੀ ਬੇਨਤੀ ਕਰਦਾ, ਤੁਹਾਡੇ ਲਈ ਹਮੇਸ਼ਾ ਰਾਹ ਖੁੱਲੇ ਆ, ਤੁਹਾਡੀ ਆਪਦੀ ਪਾਰਟੀ ਆ।
ਤੁਸੀਂ ਇਸ ਪਾਰਟੀ ਨੂੰ ਬਣਾਉਣ ਵਾਲੇ ਹੋ, ਤੋਂ ਹੁਣ ਆਪਾਂ ਤਕੜੇ ਹੋ ਕੇ ਭਾਈਚਾਰਕ ਸਾਂਝ ਨੂੰ ਇਕੱਠੇ ਰਹਿੰਦੇ ਹੋਏ ਆਪਾਂ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ। ਸੋ ਆਪਣਾ ਤਲਵਣ ਜ਼ਿਲ੍ਹਾ ਪ੍ਰੀਸ਼ਦ 'ਚ ਵੀ ਸਿਰਫ ਕੇਵਲ ਤੇ ਕੇਵਲ 600 ਵੋਟ ਦਾ ਫਰਕ ਸੀਗਾ, ਉਹ ਵੀ ਆਪਾਂ ਬਹੁਤ ਕਲੋਜ਼ ਫਾਈਟ ਤੋਂ ਹਾਰੇ ਆ ਤੇ ਸਾਡਾ ਆਮ ਆਦਮੀ ਪਾਰਟੀ ਨਾਲ ਕਰੀਬ 600 ਵੋਟ ਦਾ ਫਰਕ ਸੀਗਾ ਤੇ ਬੜੀ ਸੋਹਣੀ ਪਰਫਾਰਮੈਂਸ ਰਹੀ। ਇੱਕ ਤਾਂ ਮੈਨੂੰ 30 ਤਰੀਕ ਨੂੰ ਕੋਆਰਡੀਨੇਟਰ ਲਾਇਆ ਜੀ ਤੇ ਇੱਕ ਤੋਂ ਕਾਗਜ਼ ਭਰਨੇ ਸੀ ਤੇ 4 ਤੱਕ ਫਿਰ ਮਤਲਬ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਅਸੀਂ ਤਕੜੇ ਹੋ ਕੇ ਲੜਾਈ ਲੜੀ ਆ। ਮੈਂ ਕਾਹਦੀ ਲੜਾਈ ਲੜੀ ਆ, ਮੇਰੇ ਭਰਾ ਸਾਰੇ ਖੜੇ ਆ, ਇਹਨਾਂ ਨੇ ਲੜਾਈ ਲੜੀ ਆ, ਮੈਂ ਤਾਂ ਕੁਝ ਨਹੀਂ ਕਰਨ ਯੋਗ ਤੇ ਮਾਲਕ ਇਹਨਾਂ ਦੇ ਭਰਾਵਾਂ ਦੇ ਸਾਥ ਨਾਲ ਹੀ ਅਸੀਂ ਸਾਰੇ ਚੱਲਦੇ ਆ ਤੇ ਤੁਹਾਡਾ ਭਾਈਚਾਰੇ ਨਾਲ ਤੁਸੀਂ ਬੜਾ ਸਾਥ ਦਿੰਦੇ ਹੋ ਤੇ ਤਾਂ ਇਹ ਸਾਰੀਆਂ ਚੀਜ਼ਾਂ ਸੰਭਵ ਆ। ਸੋ ਹੁਣ ਤੁਸੀਂ ਜਿਹੜਾ ਵੀ ਆਪਾਂ ਨੂੰ ਮੈਂ ਦੱਸਦਾ, ਜ਼ਿਲ੍ਹਾ ਪ੍ਰੀਸ਼ਦ ਚਾਰੇ ਇਲੈਕਸ਼ਨਾਂ ਚੋਂ, ਚਾਰੇ ਜ਼ਿਲ੍ਹਾ ਪ੍ਰੀਸ਼ਦ ਚੋਂ ਆਪਾਂ ਨੂੰ 11,500 ਅਕਾਲੀ ਦਲ ਨੂੰ ਵੋਟ ਪਈ ਆ ਹਲਕਾ ਨਕੋਦਰ ਦੇ ਚਾਰੇ ਜ਼ੋਨਾਂ 'ਚ। ਸੋ ਹੁਣ ਤੁਸੀਂ ਜਿਹੜਾ ਵੀ ਮੈਂ ਤੁਹਾਡਾ ਆਇਆਂ ਦਾ ਜੀ ਆਇਆਂ ਆਖਦਾ ਜੀ, ਤੁਹਾਨੂੰ ਧੰਨਵਾਦ ਕਰਦਾ।
ਭੁੱਲਰ ਸਾਹਿਬ, ਅਕਾਲੀ ਦਲ ਦੋ ਜਿਹੜੇ ਗਠਬੰਧਨ ਹੈਗੇ, ਅਲੱਗ-ਅਲੱਗ ਹੈਗੇ ਆ, ਇਹ ਇਕੱਠੇ ਹੋਣਗੇ ਜਾਂ ਨਹੀਂ ਹੋਣਗੇ?
ਇਹ ਤਾਂ ਜੀ ਹੁਣ ਤੁਸੀਂ ਕੱਲ ਵੀ ਇਹ ਬਿਆਨ ਦੇਖੇ ਹੀ ਆ ਜੀ, ਤੇ ਉਹ ਤਾਂ ਜਿਵੇਂ ਕਹਿੰਦੇ ਆ ਅਕਾਲ ਤਖਤ ਸਾਹਿਬ ਦਾ, ਉਹ ਕਹਿੰਦੇ ਆ ਕਿ ਤੁਸੀਂ ਨਹੀਂ ਮੰਨਦੇ, ਪਰ ਅਸਲ 'ਚ ਉਹ ਨਹੀਂ ਮੰਨਦੇ। ਚੁੱਲ੍ਹਾ ਸਮੇਟਣ ਦੀ ਗੱਲ ਕੀਤੀ ਸੀ, ਚੁੱਲ੍ਹਾ ਆਪ ਦੂਜਾ ਬਣਾਇਆ। ਜਥੇਦਾਰ, ਜਿਹੜੇ ਜਥੇਦਾਰ ਉੱਥੇ ਬੈਠੇ, ਕਹਿਣ ਦਾ ਮਤਲਬ ਜਥੇਦਾਰ ਸਾਹਿਬ ਉਹ ਪਦਵੀ ਬਹੁਤ ਉੱਚੀ ਆ ਤੇ ਜੋ ਹੁਕਮ ਆਇਆ ਉਹ ਸਿਰ ਮੱਥੇ, ਅਸੀਂ ਨਿਭਾਇਆ ਵੀ ਆ, ਸਾਰਾ ਭਰਤੀ ਵੀ ਕੀਤੀ ਆ। ਸੁਖਬੀਰ ਜੀ ਨੇ ਅਸਤੀਫਾ ਵੀ ਦਿੱਤਾ ਸੀ, ਅਸਤੀਫਾ ਦੇ ਕੇ ਸ਼੍ਰੋਮਣੀ ਉੱਥੇ 2 ਦਸੰਬਰ ਨੂੰ ਉੱਥੇ ਗਏ ਸੀਗੇ। ਉਦੋਂ ਬਾਅਦ ਜੋ ਪ੍ਰਕਿਰਿਆ ਉਹਨਾਂ ਨੇ ਅਡਾਪਟ ਕਰਨ ਨੂੰ ਕਹੀ ਸੀ, ਅਸੀਂ ਜਿੰਨੇ ਸਾਰੇ ਸੱਤ ਮੈਂਬਰੀ ਕਮੇਟੀ ਵਾਲੇ ਸੀ ਸਾਰੇ ਵਿੱਚ ਵੀ ਪਾਏ ਆ। ਤੇ ਹੁਣ ਵੱਖਰੇ ਇਹਨਾਂ ਦਾ ਚੁੱਲ੍ਹਾ ਹੀ ਵੱਖਰਾ ਬਣਾਉਣ ਦੀ ਸੋਚ ਸੀ, ਉਹਦਾ ਆਪਾਂ ਕੀ ਕਹਿ ਸਕਦੇ ਹਾਂ ਜੀ?
ਕੀ ਕਾਰਨ ਲੱਗਦਾ ਕਿ ਜਿਹੜਾ ਅਕਾਲੀ ਦਲ ਵਿੱਚੋਂ ਅਕਾਲੀ ਦਲ ਹੀ ਨਿਕਲਿਆ?
ਕਾਰਨ ਇਹੀ ਆ ਜੀ, ਜਿਵੇਂ ਆਪਾਂ ਕਹਿੰਦੇ ਆ ਕਿ ਪਾਰਟੀ ਨੇ ਤਾਂ ਕੋਈ ਕਿਸੇ ਲੀਡਰ, ਜਿਹੜੇ ਵੀ ਸਾਰੇ ਲੀਡਰ ਗਏ ਆ, ਪਾਰਟੀ ਨੇ ਤਾਂ ਕਿਸੇ ਕੋਈ ਅਹੁਦਿਆਂ ਦੀ ਕਮੀ ਨਹੀਂ ਛੱਡੀ ਸੀ, ਕੋਈ ਮੰਤਰੀਆਂ ਵਜ਼ੀਰੀਆਂ ਦੀ ਕਮੀ ਨਹੀਂ ਛੱਡੀ ਸੀ। ਤੇ ਪਤਾ ਨਹੀਂ ਕੀ ਕਾਰਨ, ਪਤਾ ਨਹੀਂ ਉੱਪਰੋਂ ਕੀ ਸਿਸਟਮ ਹਿੱਲਦਾ ਵਾ, ਕਿ ਕਿਹੜੇ ਹਿਸਾਬ ਨਾਲ ਇਹ ਚੱਲਦੇ ਆ, ਸਮਝੋਂ ਬਾਹਰ ਆ ਇਹ।
ਭੁੱਲਰ ਸਾਹਿਬ, ਇਲੈਕਸ਼ਨ ਆ ਰਹੀ ਆ ਨੂਰਮਹਿਲ ਅਤੇ ਨਕੋਦਰ ਦੀ ਕੌਂਸਲਾਂ ਦੀ, ਵਾਰਡਬੰਦੀ ਹੋਈ ਆ ਦੋਵੇਂ ਥਾਂ ਤੇ, ਵਾਰਡਬੰਦੀ ਨੂੰ ਲੈ ਕੇ ਤੁਹਾਡਾ ਕੋਈ ਹੈ?
ਵਾਰਡਬੰਦੀ ਜੀ ਸਾਰੇ ਆਪਾਂ ਤਾਂ ਜਿਹੜਾ ਹੈਗਾ ਵਾ ਇਲੈਕਸ਼ਨ ਆਪਾਂ ਸਾਰੇ ਲੜਾਂਗੇ। ਬਾਕੀ ਇੱਕ ਸਾਡੀ ਅੱਜ ਸ਼ਾਮ ਨੂੰ ਮੀਟਿੰਗ ਵੀ ਰੱਖੀ ਆ, ਉਹ ਜਿਹੜਾ ਵੀ ਜਿਵੇਂ ਵੀ ਵਾਰਡਬੰਦੀ ਹੋਈ ਆ, ਉਸ ਹਿਸਾਬ ਨਾਲ ਹੁਣ ਅਸੀਂ ਸਰਕਾਰ 'ਚ ਤਾਂ ਹੈ ਨਹੀਂ, ਜੋ ਵਾਰਡਬੰਦੀ ਹੈਗੀ ਆ, ਜਿਵੇਂ ਹੁਣ ਸਰਕਾਰ ਵਾਲਿਆਂ ਨੇ ਕਰਾਈ ਆ, ਉਵੇਂ ਇਲੈਕਸ਼ਨ ਲੜਾਂਗੇ, ਤਕੜੇ ਹੋ ਕੇ ਲੜਾਂਗੇ ਤੇ ਮਹਾਰਾਜ ਕੇ ਮਿਹਰ ਕਰੂਗਾ ਤੇ ਜਿੱਤਾਂਗੇ।
ਵਾਰਡਬੰਦੀ ਬਿਲਕੁਲ ਸਹੀ ਹੋਈ ਹੈ ਤੁਹਾਡੇ ਹਿਸਾਬ ਨਾਲ?
ਭਾਜੀ, ਇਹ ਤਾਂ ਕਿੱਥੇ ਹੁੰਦੀ ਹੁੰਦੀ ਆ, ਤੁਹਾਨੂੰ ਪਤਾ ਹੀ ਆ, ਸਰਕਾਰਾਂ 'ਚ ਕਿਤੇ ਉਹ ਅਗਲੇ ਨੇ ਆਪਦੇ ਕੈਂਡੀਡੇਟ ਦੇ ਹਿਸਾਬ ਨਾਲ ਤਰੋੜ ਮਰੋੜ ਕੀਤੀ ਹੁੰਦੀ ਆ, ਉਹ ਕਿਤੇ ਕਦੇ ਵੀ ਨਹੀਂ ਹੁੰਦੀ ਹੁੰਦੀ। ਆਪ ਹੁਣ ਆਹ ਕਾਲੀ ਵਾਲਾ ਨੂਰਮਹਿਲ ਤੋਂ ਵਾਰਡ ਆ, ਉਹਦੇ ਆਪ ਦੇ ਜਿੱਥੋਂ ਖੜਦਾ ਵਿਚਾਰੇ ਤੇ ਉਹਦੀਆਂ ਕੱਟ ਕੇ ਮਾਡਲ ਟਾਊਨ 'ਚ ਪਾਤੀਆਂ ਵੋਟਾਂ। ਠੀਕ ਹੈ ਨਾ? ਇਹ ਤਾਂ ਬਹੁਤ ਹੁਣ ਚਲੋ ਆਪਾਂ ਜਦੋਂ ਇਲੈਕਸ਼ਨ 'ਚ ਮੇਰਾ ਤਾਂ ਇੱਕੋ ਆ ਜੀ ਕਿ ਆਪਾਂ ਟਾਰਗੇਟ ਇਲੈਕਸ਼ਨ ਲੜਨੀ ਆ, ਇਲੈਕਸ਼ਨ ਲੜਨੀ ਆ। ਇਹ ਉਹ ਹੋ ਜਾਂਦੇ ਆ ਬਾਅਦ 'ਚ ਕਿ ਆ ਵਾਰਡਬੰਦੀ ਠੀਕ ਹੈ, ਜਿਵੇਂ ਕਰਤੀ ਠੀਕ ਆ, ਉਵੇਂ ਲੜਾਂਗੇ, ਲੜਾਂਗੇ। ਅਸੀਂ ਤਾਂ ਮਿਹਨਤ ਤੇ ਯਕੀਨ ਰੱਖਣ ਵਾਲੇ ਬੰਦੇ ਆ, ਮਿਹਨਤ ਕਰਕੇ ਜਿੱਤਾਂਗੇ।
2000
ਵਾਰਡਬੰਦੀ ਚਾਹੇ ਜੋ ਮਰਜ਼ੀ ਕਰੀ ਜਾਣ, ਲੋਕਾਂ 'ਚ ਆਧਾਰ ਹੋਣਾ ਚਾਹੀਦਾ।
2027 ਦੇ ਵਿੱਚ ਕਾਫੀ ਪਾਰਟੀਆਂ ਜਿਹੜੀਆਂ ਹੈਗੀਆਂ ਇਲੈਕਸ਼ਨ ਦੇ ਵਿੱਚ ਆਉਣਗੀਆਂ, ਕਿਸ ਤਰ੍ਹਾਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ?
ਸ਼੍ਰੋਮਣੀ ਅਕਾਲੀ ਦਲ, ਮੈਂ ਤਾਂ ਗੁਰੂ ਮਹਾਰਾਜ ਦੀ ਮਿਹਰ ਸਦਕਾ, ਗੁਰੂ ਮਹਾਰਾਜ ਦੇ ਕਿਰਪਾ ਸਦਕਾ 2027 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ ਤੇ ਆਹ ਨਕੋਦਰ ਦੀ ਸੀਟ ਸ਼੍ਰੋਮਣੀ ਅਕਾਲੀ ਦਲ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੇ ਉਹਨਾਂ ਦੀ ਪ੍ਰਧਾਨਗੀ ਦੀ ਰਹਿਨੁਮਾਈ ਹੇਠ ਤੇ ਸਰਕਾਰ ਬਣਾਵਾਂਗੇ।
ਭੁੱਲਰ ਸਾਹਿਬ, ਜਿਹੜੀਆਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਆ ਰਹੀਆਂ ਆ, ਇਹਦੇ ਵਿੱਚ ਤੁਸੀਂ ਇਕੱਲੇ ਹੀ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਲੜੂਗਾ ਜਾਂ ਕਿਸੇ ਨਾਲ ਸਮਝੌਤਾ ਕਰਕੇ
ਤੇ ਲੜੇ ਜਾਓ? ਨਹੀਂ, ਅਜੇ ਤੱਕ ਫਿਲਹਾਲ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਜੀ।
ਠੀਕ ਹੈ ਜੀ।
ਤੇ ਬਾਕੀ ਹੁਣ ਸਾਰਿਆਂ ਨਾਲ ਸਲਾਹ ਕਰਦੇ ਆ ਸ਼ਾਮ ਨੂੰ, ਆਪਦੇ ਭਾਈਚਾਰਾ, ਆਪਣੇ ਜਿਹੜੇ ਲੀਡਰ ਸਾਹਿਬਾਨ ਨੇ ਮਿਊਨਿਸਪਲ ਕੌਂਸਲਾਂ ਦੇ।
ਕਿਹਾ ਜਾਂਦਾ ਹੈਗਾ ਵਾ ਅਕਾਲੀ ਦਲ ਦਾ ਬੀਜੇਪੀ ਦੇ ਨਾਲ ਗਠਬੰਧਨ ਹੋ ਚੁੱਕਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਚਲੋ ਜੀ, ਹਜੇ ਅਨਾਉਂਸ ਤਾਂ ਕੁਝ ਨਹੀਂ ਹੋਇਆ, ਉਹ ਤਾਂ ਹੋਊਗਾ ਤੇ ਉਦੋਂ ਮੰਨਿਆ ਜਾਊਗਾ। ਤੇ ਆਪਾਂ ਐਵੇਂ ਪ੍ਰੀਮੈਚੁਰ ਗੱਲ ਤੇ ਕੋਈ ਮੈਂ ਟਿੱਪਣੀ ਕਰਾਂ ਉਹ।
ਜੇਕਰ ਬੀਜੇਪੀ ਨਾਲ ਅਕਾਲੀ ਦਲ ਦਾ ਗਠਬੰਧਨ ਹੋਵੇਗਾ ਤਾਂ ਕਿਸ ਤਰ੍ਹਾਂ ਰਹਿਣਗੀਆਂ ਚੋਣਾਂ?
ਅਸੀਂ ਤਾਂ ਇੱਕੋ ਗੱਲ, ਚਲੋ ਫਰਕ ਤਾਂ ਪੈਂਦਾ ਹੀ ਹੁੰਦਾ, ਸੌਖੀ ਹੋ ਜਾਂਦੀ ਹੁੰਦੀ ਹੈ ਕੋਈ ਚੀਜ਼, ਕਿਸੇ ਦਾ ਕੋਈ ਆਪਾਂ ਨੂੰ ਵੋਟ ਬੈਂਕ ਦਾ ਸਹਾਰਾ ਮਿਲੂਗਾ, ਸ਼ਹਿਰਾਂ 'ਚ ਬੜਾ ਫਰਕ ਪੈ ਜਾਂਦਾ ਵਾ। ਸੋ ਚਾਹੇ ਹੁੰਦਾ ਚਾਹੇ ਨਹੀਂ ਹੁੰਦਾ, ਜਿਵੇਂ ਵੀ ਆ, ਉਹ ਤਾਂ ਉੱਪਰ ਹਾਈ ਕਮਾਂਡ ਦੇ ਹੱਥ ਵੱਸ ਹੁੰਦੀਆਂ ਚੀਜ਼ਾਂ ਤੇ। ਪਰ ਅਸੀਂ ਮਿਹਨਤ 'ਚੋਂ ਕਸਰ ਨਹੀਂ ਛੱਡਾਂਗੇ, ਮਿਹਨਤ ਤਕੜੇ ਹੋ ਕੇ ਕਰਕੇ। ਸਾਡਾ ਤਾਂ ਟਾਰਗੇਟ ਇੱਕ ਸਿਰਫ ਜਿੱਤ ਆ ਕਿ ਅਸੀਂ 2027 'ਚ ਕਿਵੇਂ ਜਿੱਤਣਾ, ਉਹ ਆਪਾਂ ਉਨੀ ਮਿਹਨਤ ਵਧਾ ਲਾਂਗੇ।